ਆ ਜਿਹੜੀ ਆਪਣੀ dhanaula road ਹੈ ਸਾਹਮਣੇ, ਆ ਕਿਹੜੀ ਕਲੋਨੀ ਪੈਂਦੀ ਆਪਣੀ?
ਆਸਥਾ ਕਲੋਨੀ ਪੈਂਦੀ dhanaula road ਜੀ।
ਆਸਥਾ ਕਲੋਨੀ। ਤੇ ਇਸ ਰੋਡ ਦੇ ਉੱਤੇ ਲੁੱਟਾਂ ਖੋਹਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ?
ਇੱਥੇ ਸਰ ਜੀ ਬਹੁਤ ਲੁੱਟਾਂ ਖੋਹਾਂ ਦਾ ਬਹੁਤ ਬੁਰਾ ਹਾਲ ਹੈ ਜੀ। ਰਾਤ ਇਹ ਵਿਚਾਰਾ ਗਰੀਬ ਬੰਦਾ ਜੀ, ਆਪਦਾ ਮਿਹਨਤ ਮਜ਼ਦੂਰੀ ਕਰਦਾ। ਰਾਤ ਇਹ ਵਿਚਾਰਾ ਆਲੂ ਪਾਉਣ ਲੱਗ ਗਿਆ ਕਿਸੇ ਗਾਹਕ ਨੂੰ ਜੀ, ਤੇ ਬੰਦਾ ਆਇਆ ਜੀ, ਇਹ ਤੋਂ ਸਬਜ਼ੀ ਦੇ ਬਹਾਨਾ, ਰੇਟ ਪੁੱਛਣ ਦੇ ਬਹਾਨੇ ਕੰਡੇ ਕੋਲੋਂ ਇਹ ਟੱਚ ਫੋਨ ਲੈ ਗਿਆ ਚੱਕ ਕੇ ਜੀ। ਹਜ਼ਾਰ ਪੰਦਰਾਂ ਸੌ ਰੁਪਏ ਦੇ ਵਿੱਚ ਸੀਗਾ ਜੀ। ਤੇ ਕੱਲ ਛੇ ਤਰੀਕ ਨੂੰ ਆਪਣੇ ਸਾਹਮਣੇ ਆਸਥਾ ਕਲੋਨੀ ਦੇ ਨਾਲ ਦੀਪੂ ਜੂਸ ਵਾਲੇ ਦੇ ਵਿਚਾਰੇ ਦੇ ਚੋਰੀ ਹੋ ਗਈ। ਮੇਰਾ ਮਿੱਤਰ ਪਿਆਰਾ ਦੋਸਤ ਹੈਗਾ ਜੀ। ਇੱਥੇ ਆਹੀ ਅੱਠਵੇਂ ਮਹੀਨੇ ਦੀ ਛੇ ਤਰੀਕ ਨੂੰ ਸਰ ਚੋਰੀ ਹੋਈ ਆ।
ਛੇ ਤਰੀਕ ਕਿਹੜੀ, ਮਤਲਬ ਇਹੀ ਅੱਠ ਜੀ।
ਬਹੁਤ ਬੁਰਾ ਹਾਲ ਆ ਲੁੱਟਾਂ ਖੋਹਾਂ ਦਾ ਜੀ।
बहुत अमली है, बहुत अमली और वो सारे बहुत बुरा हाल कर रखे हैं।
ਸਟੇਸ਼ਨ ਦੇ ਕੋਲੋਂ ਬੁਰਾ ਹਾਲ ਕਰ ਰੱਖਿਆ ਹੈ ਸਰ। ਸਾਹਮਣੇ ਦਿਨੇ ਹੀ ਚੋਰੀ ਕਰਕੇ ਲੈ ਆਂਦੇ ਆ ਜੀ।
नशेड़ी।
ਕੋਈ ਟਾਈਮ ਰਾਤ ਜ਼ਿਆਦਾ ਨਹੀਂ ਸੀ ਜੀ, ਮਤਲਬ ਨੌ ਕੁ ਵਜੇ ਦਾ ਟਾਈਮ ਸੀਗਾ। ਸਾਰੇ ਗਾਹਕ ਬੰਦੇ ਬੰਦੇ ਸਭ ਬੈਠੇ ਸੀ, ਸਾਡੀ ਅੱਖਾਂ ਦੇ ਘੱਟਾ ਪਾ ਗਏ ਜੀ ਮਿੱਟੀ ਦੇ। ਤੇ ਕਦੇ ਇੱਥੋਂ ਸਿਲੰਡਰ ਲੈ ਜਾਂਦੇ ਸਰ ਚੱਕ ਕੇ, ਚਾਹ ਵਾਲੇ ਦਾ ਕਈ ਦਿਨ ਹੋ ਗਏ, ਥੋੜ੍ਹੇ ਦਿਨ ਸਿਲੰਡਰ ਚੱਕ ਕੇ ਲੈ ਗਿਆ ਬੰਦਾ, ਉਹਦਾ ਸਿਲੰਡਰ ਅਸੀਂ ਦਵਾਇਆ ਵਾਪਸ ਕਰਾਇਆ ਜੀ। ਤੇ ਕੁੱਲ ਮਿਲਾ ਕੇ ਸਰ ਇੱਥੇ ਬਹੁਤ ਬੁਰਾ ਹਾਲ ਆ, ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋਣ ਲੱਗ ਗਈਆਂ। ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਇਹਦੇ ਵੱਲ ਜੀ।
ਤੁਹਾਡਾ ਜਿਹੜਾ ਮੋਬਾਈਲ ਰਾਤ ਚੋਰੀ ਹੋਇਆ, ਤੁਸੀਂ ਉਹਦੀ ਕੰਪਲੇਂਟ ਕਰਾਈ ਹੈ?
नहीं, पुराना मोबाइल है और क्या देंगे कुछ डब्बे
ਕਿਉਂ ਨਹੀਂ ਕਰਾਈ?
ਚੋਰੀ ਤਾਂ ਚੋਰੀ ਹੈ ਨਾ, ਚਾਹੇ ਪੁਰਾਣਾ ਚਾਹੇ।
डुब्बे हैं ही नहीं।
ਪੁਰਾਣਾ ਮੋਬਾਈਲ ਹੈ, ਲੇਕਿਨ ਕੱਲ ਨੂੰ ਇਹਦੀ ਬਜਾਏ ਕੁਝ ਹੋਰ ਵੀ ਲੈ ਸਕਦੇ ਹੋ, ਕੋਈ ਕੈਸ਼ ਤੁਹਾਡਾ ਲੁੱਟਿਆ ਜਾ ਸਕਦਾ ਹੈ, ਹੈਨਾ?
अब किससे जाइए, कहाँ जाइए?
ਉਹ ਸਰ ਥੋੜ੍ਹਾ ਜਿਹਾ ਗਰੀਬ ਬੰਦਾ ਵਿਚਾਰੇ ਨੂੰ ਨਹੀਂ ਪਤਾ ਜੀ। ਮੈਂ ਵੀ ਇਹਨੂੰ ਕਿਹਾ ਸੀ ਵੀ ਕੰਪਲੇਂਟ ਦੇ ਦੇ, ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਤੇਰੇ ਤੇ ਕੋਈ ਐਕਸ਼ਨ ਨਹੀਂ ਆਊਗਾ ਜੀ। ਤੇ ਕੋਈ ਨਾ, ਇਹਨੂੰ ਕਹਿ ਦਾਂਗੇ ਦੁਬਾਰਾ ਜੀ ਕੰਪਲੇਂਟ ਕਰਕੇ ਆਵੇ ਜੀ।
ਕੰਪਲੇਂਟ ਜ਼ਰੂਰ ਕਰਾਓ, ਤੁਹਾਡੀ ਸਿਮ ਵੀ ਹੋ ਸਕਦੀ ਹੈ ਨਾ ਉਹਦੇ ਵਿੱਚ, ਹੈ ਨਾ?
ਹਾਂਜੀ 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 ਸਿਮ ਵੀ ਹੈਗਾ ਸਰ। ਹਾਂਜੀ ਹਾਂਜੀ।
ਤੇ ਉਹ ਜਿਹੜੀ ਤੁਸੀਂ ਜੂਸ ਵਾਲਾ, ਜੂਸ ਵਾਲਾ ਬੰਦਾ ਉਹ ਜੂਸ ਵਾਲਾ, ਤੇ ਉਹਦੀ
ਹਾਂਜੀ, ਦੀਪੂ ਜੂਸ ਵਾਲਾ। ਹਾਂਜੀ ਹਾਂਜੀ।
चालीस पैंतालीस हज़ार।
ਅੱਠ ਛੇ ਅਗਸਤ ਦੀ ਕਹਿ ਰਹੇ ਹੋ?
ਛੇ ਤਰੀਕ ਅੱਠਵਾਂ ਮਹੀਨਾ ਸਰ।
ਅੱਛਾ।
ਹਾਂਜੀ, ਆਹੀ ਮਹੀਨੇ ਚੋਰੀ ਹੋਈ ਹੈ ਸਰ। ਆਹੀ ਮਹੀਨੇ ਦੇ ਵਿੱਚ ਮਤਲਬ ਦੋ ਤਿੰਨ ਵਾਰਦਾਤਾਂ ਹੋਈਆਂ। ਕ੍ਰਿਸ਼ਨ ਢਾਬੇ ਦੇ ਘਰੋਂ ਵੀ ਕੈਸ਼ ਚੱਕਿਆ ਗਿਆ, ਚੋਰੀ ਹੋ ਗਏ ਜੀ।
ਹੂੰ।
ਤਿੰਨ ਚਾਰ ਲੱਖ ਰੁਪਈਆ ਚੱਕਿਆ ਗਿਆ ਜੀ। ਉਹ ਤਾਂ ਬੰਦਾ ਫੜਿਆ ਗਿਆ ਜੀ, ਉਹਨਾਂ ਦਾ ਨੌਕਰੀ ਸੀਗਾ ਜੀ।
ਅੱਛਾ, ਤੇ ਆ ਆ ਜੋ ਜੂਸ ਵਾਲੀ ਦੁਕਾਨ ਤੇ ਚੋਰੀ ਹੋਈ ਹੈ, ਇਹ ਵਾਲਾ ਬੰਦਾ ਫੜਿਆ ਗਿਆ ਚੋਰ?
ਮਤਲਬ ਇਹ ਸਰ ਫੜਿਆ ਨਹੀਂ ਗਿਆ ਹਾਲੇ ਤੱਕ ਜੀ।
ਲਗਭਗ ਪੰਦਰਾਂ ਦਿਨ ਹੋ ਚੁੱਕੇ ਇਸ ਚੀਜ਼ ਨੂੰ ਨਾ।
ਪੰਦਰਾਂ ਦਿਨ ਹੋ ਗਏ ਸਰ। ਹਾਂਜੀ ਹਾਂਜੀ ਹਾਂਜੀ।